ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੀਐਮ ਦੀ ਯੋਗਸ਼ਾਲਾ ਯੋਜਨਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ, ਜਿਸ ਦਾ ਲਾਭ ਬਜ਼ੁਰਗ, ਬੱਚੇ ਤੇ ਜਵਾਨ ਸਭ ਲੈ ਰਹੇ ਹਨ। ਸੂਬੇ 'ਚ ਹਰ ਰੋਜ਼ ਲਗਭਗ 5313 ਕਲਾਸਾਂ ਲੱਗਦੀਆਂ ਹਨ ਤੇ ਕਈ ਨੌਜਵਾਨਾਂ ਨੂੰ ਰੋਜ਼ਗਾਰ ਪ੍ਰਾਪਤ ਹੋਇਆ ਹੈ। ਸ਼ੁਰੂਆਤ ਤੋਂ ਲੈ ਕੇ ਹੁਣ ਤੱਕ 6 ਲੱਖ ਤੋਂ ਵੱਧ ਨਾਗਰਿਕ ਇਸ ਯੋਜਨਾ ਦਾ ਲਾਭ ਲੈ ਚੁੱਕੇ ਹਨ। ਯੋਗਸ਼ਾਲਾ ਜੋੜਾਂ ਦੇ ਦਰਦ, ਤਣਾਅ ਅਤੇ ਹੋਰ ਸਿਹਤ ਸਮੱਸਿਆ ਤੇ ਕਾਬੂ ਪਾਉਣ ਵਿੱਚ ਵਰਦਾਨ ਸਾਬਿਤ ਹੋ ਰਹੀ ਹੈ।
ਮੈਂ ਹਰਜਿੰਦਰ ਕੌਰ, ਟ੍ਰੇਨਰ, ਜਲੰਧਰ ਤੋਂ। ਮੈਨੂੰ 2 ਸਾਲ ਤੋਂ ਸੀਐਮ ਦੀ ਯੋਗਸ਼ਾਲਾ ਵਿੱਚ ਕੰਮ ਕਰਦੇ ਹੋ ਗਏ ਨੇ ਔਰ ਮੈਂ ਆਪਣੀ ਜਿਹੜੀ ਯੋਗ ਦੀ ਮਾਸਟਰ ਹੈ, ਉਹ ਰਿਸ਼ੀਕੇਸ਼ ਤੋਂ ਕੀਤੀ ਹੋਈ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਪਲੇਟਫਾਰਮ ਦਿੱਤਾ।
ਸਾਨੂੰ ਸਾਲ ਤੋਂ ਉੱਤੇ ਹੋ ਗਿਆ ਕਲਾਸ ਲਾਉਂਦਿਆਂ ਨੂੰ। ਇਹਨਾਂ ਦਾ ਬਹੁਤ ਸਾਨੂੰ ਬੈਨੀਫਿਟ ਹੈ। ਮੇਰਾ ਮੋਢਾ ਫਰੀਜ਼ ਹੋ ਗਿਆ ਸੀਗਾ, ਉਹ ਯੋਗ ਕਰਨ ਨਾਲ ਠੀਕ ਹੋ ਗਿਆ। ਬਾਕੀ ਮੈਨੂੰ ਗਠੀਏ ਦੀ ਪ੍ਰੋਬਲਮ ਹੈ ਅੱਜ ਤੋਂ 15-16 ਸਾਲ ਪਹਿਲਾਂ ਦੀ, ਉਹ ਵੀ ਫਰਕ ਹੈਗਾ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV, ਮੈਂ ਸੋਨੀਆ। ਸੋ ਅੱਜ ਅਸੀਂ ਬੜੀ ਖੂਬਸੂਰਤ ਥਾਂ ਦੇ ਉੱਤੇ ਪਹੁੰਚੇ ਹਾਂ। ਵੈਸੇ ਤਾਂ ਤੁਹਾਨੂੰ ਅਸੀਂ ਬਹੁਤ ਵਾਰ ਪੰਜਾਬ ਦਾ ਕਲਚਰ ਦਿਖਾਇਆ, ਪੰਜਾਬ ਦੀਆਂ ਸਾਰੀਆਂ ਚੀਜ਼ਾਂ ਦੇ ਨਾਲ ਰੂਬਰੂ ਕਰਵਾਉਂਦੇ ਆ, ਪਰ ਅੱਜ ਅਸੀਂ ਪਹੁੰਚੇ ਹਾਂ ਜਿਸ ਥਾਂ ਦੇ ਉੱਤੇ, ਉੱਥੇ ਤੁਹਾਨੂੰ ਹਰਿਆਣਾ ਦਾ ਕਲਚਰ ਦੇਖਣ ਨੂੰ ਮਿਲੇਗਾ, ਹਰਿਆਣਾ ਦੀ ਖਾਸੀਅਤ ਦੇਖਣ ਨੂੰ ਮਿਲੇਗੀ ਤੇ ਹਰਿਆਣਾ ਦੇ ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਕੁਝ ਖਾਸ ਹੁੰਦਾ ਉਹਨਾਂ ਦੇ ਕਲਚਰ ਦੇ ਵਿੱਚ ਔਰ ਕੀ ਕੁਝ ਖਾਸ ਇੱਥੇ ਖਾਣ ਨੂੰ ਵੀ ਮਿਲਦਾ ਹੈ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਸਾਰੇ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਜੋ ਆ ਕੋਸ਼ਿਸ਼ ਕਰਾਂਗੇ। ਸੋ ਇੱਥੇ ਸਾਡੇ ਨਾਲ ਬੜੇ ਖੂਬਸੂਰਤ ਤੇ ਪਿਆਰੇ ਪਿਆਰੇ ਬੱਚੇ ਮੌਜੂਦ ਆ, ਜਿਹੜਾ ਤੁਸੀਂ ਵੇਖ ਸਕਦੇ ਹੋ ਪੂਰੇ ਤਿਆਰ ਹੋ ਕੇ ਪੰਜਾਬੀ ਮੁਟਿਆਰਾ ਬਣੀਆਂ। ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। My name is Khushi Gautam. I am reading in 7th class. I am from live in Khedawali. हमारे स्कूल का नाम है RV senior secondary school Khedawali लाई और हमारे सर का नाम है भागविन भगत ਸਿੰਘ ਚੌਧਰੀ।
ਜੀ ਅੱਛਾ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਸੋ ਕੀ ਪਰਫਾਰਮ ਕੀਤਾ? ਵੈਸੇ ਤੁਸੀਂ ਸਾਰੇ ਬਹੁਤ ਸੋਹਣੇ ਲੱਗ ਰਹੇ ਹੋ।
ਅਸੀਂ ਪੰਜਾਬੀ ਡਾਂਸ ਗਿੱਧਾ ਕੀਤਾ।
ਅੱਛਾ।
ਹਾਂਜੀ।
ਕਿਵੇਂ ਦਾ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ ਰਿਹਾ।
ਅੱਛਾ, ਜਿਵੇਂ ਸਟੇਜ ਦੇ ਉੱਤੇ ਜਦੋਂ ਜਾਂਦੇ ਆ, ਥੋੜਾ ਬਹੁਤਾ ਨਰਵਸਨੈਸ ਵੀ ਹੁੰਦੀ ਹੈ, ਹੋਈ ਸੀ ਨਰਵਸਨੈਸ?
ਯੈਸ।
ਹਾਂ, ਹੋਈ ਸੀ। ਸਟੈਪ ਤਾਂ ਨਹੀਂ ਭੁੱਲੇ?
ਨਹੀਂ।
ਅੱਛਾ, ਸੋ ਜੇਕਰ ਅੱਛਾ ਤੁਸੀਂ ਸਾਰਿਆਂ ਨੇ ਪਰਫਾਰਮ ਕੀਤਾ, ਪਿੱਛੇ ਵੀ ਕੁੜੀਆਂ ਖੜੀਆਂ ਹੈਗੀਆਂ ਆ, ਤੁਸੀਂ ਕਿਹੜੀ ਪਰਫਾਰਮੈਂਸ ਦਿੱਤੀ ਆ?
ਆਪਾਂ ਨਾਟੀ ਕੀਤੀ।
ਨਾਟੀ ਕੀਤੀ ਆ। ਅੱਛਾ, ਕਿਹੜੇ ਗਾਣੇ ਤੇ ਕੀਤੀ?
ਆਪਾਂ ਦਾ ਮਿਕਸ Song ਦਾ।
ਮਿਕਸ Song ਸੀਗਾ। ਤੁਸੀਂ ਕਿਹੜੇ Song ਤੇ ਪਰਫਾਰਮ?
हमारे भी मिक्स थे।
ਕਿਹੜੇ ਕਿਹੜੇ ਸੀਗੇ?
एक था दीवाना और एक था ਮੈਡਲ ਔਰ ਫੁਲਕਾਰੀ, ਚਿੱਟਾ ਸੂਟ, ਢੋਲ ਜਗੀਰੋ ਦਾ ਔਰ ਕੁੜੀ ਬੋਲਦੀ।
ਗਾਣਾ ਕਿਹੜਾ ਵਧੀਆ ਲੱਗਦਾ ਸਭ ਤੋਂ ਵੱਧ ਇਹਨਾਂ
ਮੈਨੂੰ ਮੈਡਲ ਔਰ ਫੁਲਕਾਰੀ।
ਠੀਕ ਹੈ। ਸੋ ਕਿਵੇਂ ਦੀ ਰਹੀ ਤੁਹਾਡੀ ਪਰਫਾਰਮੈਂਸ, ਕਿੰਨਾ ਕੁ ਮਜ਼ਾ ਆਇਆ?
ਸਾਡੀ ਪਰਫਾਰਮੈਂਸ ਬਹੁਤ ਵਧੀਆ ਰਹੀ ਤੇ ਸਾਨੂੰ ਬਹੁਤ ਮਜ਼ਾ ਆਇਆ।
ਅੱਛਾ, ਸੋਹਣੇ ਵੀ ਲੱਗ ਰਹੇ ਹੋ।
ਧੰਨਵਾਦ ਜੀ।
ਅੱਛਾ, ਵੈਸੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਕਾਲਕਾਂ ਸਾਈਡ ਦੇ ਰਹਿਣ ਵਾਲੇ ਹਾਂ ਤੇ ਮੇਰੇ ਵਿਲੇਜ ਦਾ ਨਾਮ ਹੈ ਚਾਰਨੀਆਂ।
ਸੋਹਣੀ ਪੰਜਾਬੀ ਬੋਲਦੇ ਹੋ। ਕੀ ਪਰਫਾਰਮ ਕੀਤਾ ਤੁਸੀਂ?
ਪੰਜਾਬੀ Song।
Punjabi Song ਕਿ ਡਾਂਸ?
ਡਾਂਸ।
ਡਾਂਸ ਕੀਤਾ, ਮਜ਼ਾ ਆਇਆ?
ਹਾਂਜੀ।
ਡਰ ਲੱਗਾ ਸੀ? ਨਹੀਂ, ਡਰ ਨਹੀਂ ਲੱਗਾ। ਕੀ ਬਾਤ ਹੈ। So thank you so much ਗੱਲਬਾਤ ਕਰਨ ਲਈ, thank you. ਸੋ ਇੱਥੇ ਸਾਡੇ ਨਾਲ ਮੈਡਮਸ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਮੈਮ, ਕਿੱਥੋਂ ਆਏ ਹੋ ਤੇ ਕੀ ਨਾਮ ਹੈ?
ਮੇਰਾ ਨਾਮ ਸਰੋਜ ਬਾਲਾ ਹੈ। ਅਸੀਂ ਇੱਧਰ ਪਿੰਜੌਰ ਤੋਂ ਆਏ ਹਾਂ ਤੇ ਅਸੀਂ ਘੁੰਮਣੇ ਵਾਸਤੇ ਆਏ ਹਾਂ ਇੱਥੇ। ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਹਾਂਜੀ।
ਕੀ ਕੁਝ ਖਾਸ ਲੱਗਾ ਤੁਹਾਨੂੰ ਇੱਥੇ?
ऐसे जो मतलब कि संस्कृति है यहाँ की, बहुत अच्छी लग रही है ਸਾਨੂੰ देखने, जैसे ये बनाए हुए मिट्टी के बर्तन वगैरह, ये बहुत अच्छे हैं और स्टॉला वगैरह लगी हुई, वो भी सब अच्छे हैं जी।
ਅੱਛਾ, ਸ਼ਾਪਿੰਗ ਕੀਤੀ ਕੁਛ ਹਾਲੇ ਕਿ ਨਹੀਂ?
शॉपिंग तो अभी घूम ही रहे हैं जी, देखो सारा घूम के ना उसके बाद ही शॉपिंग करेंगे जी।
ਘੁੰਮ ਰਹੇ ਹੋ ਹਾਲੇ।
बहुत
ਸੋ ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਬੇਬੀ ਕੌਰ ਹੈ, ਅਸੀਂ ਪਿੰਜੌਰ ਕੀਰਤਪੁਰ ਤੋਂ।
ਅੱਛਾ, ਤੇ ਇੱਥੇ ਫੈਸਟ ਵਿੱਚ ਤੁਸੀਂ ਘੁੰਮਿਆ ਹਨਾ, ਤੇ ਕੁਝ ਖਾਸ ਲੱਗਾ, ਕੁਝ ਸੋਚਿਆ ਵੀ ਆਹ ਲੈ ਕੇ ਜਾਣਾ ਹੈ ਇੱਥੋਂ ਦੀ ਮੈਂ?
ਹਾਂਜੀ ਹਾਂ, ਮਤਲਬ ਸਮਾਨ ਤਾਂ ਬਹੁਤ ਅੱਛਾ ਹੈ ਇੱਥੇ, ਸਾਰਾ ਕੁਝ ਵਧੀਆ ਇੱਕਦਮ ਫੈਸਟੀਵਲ ਹੈ, ਕੋਈ ਉਹ ਨਹੀਂ ਹੈਗਾ।
ਅੱਛਾ, ਖਾਣ ਪੀਣ 'ਚ ਕੀ ਵਧੀਆ ਲੱਗਾ ਇੱਥੇ?
ਨਹੀਂ, ਅਭੀ ਤਾਂ ਕੁਝ ਖਾਇਆ ਨਹੀਂ।
ਹਾਲੇ ਟਰਾਈ ਨਹੀਂ ਕੀਤਾ, ਹਾਲੇ ਘੁੰਮ ਰਹੇ ਆ। ਅੱਛਾ, ਵੈਸੇ ਝੂਲੇ ਵੀ ਲੱਗੇ ਹੁੰਦੇ, ਬੱਚਿਆਂ ਨੂੰ ਤਾਂ ਬਹੁਤ ਚਾਅ ਹੁੰਦਾ, ਕਿ ਤੁਹਾਨੂੰ ਚਾਅ ਚੂ ਹੈਗਾ? ਕਦੇ ਝੂਲੇ ਵਗੈਰਾ ਲਏ ਆ?
ਹਾਂਜੀ, ਲਏ ਵੇ ਹੈ।
ਜਿਹੜੇ ਆ ਉੱਚੇ ਜਿਹੇ ਹੁੰਦੇ, ਚੰਡੋਲ ਜਿਹਨੂੰ ਕਹਿ ਦਿੰਦੇ ਆ,
ਹਾਂਜੀ, ਝੂਟੇ, ਹਾਂਜੀ।
ਡਰ ਨਹੀਂ ਲੱਗਦਾ?
ਨਹੀਂ, ਇੱਕ ਵਾਰ ਤਾਂ ਲੱਗਦਾ ਜੇ ਨੀਚੇ ਨੂੰ ਆਂਦਾ, ਫੇਰ ਆਦਤ ਪੈ ਜਾਂਦੀ ਆ।
हाँ जी, बहुत अच्छा है जी, बहुत।
ਇੱਕ ਵਾਰ ਤਾਂ ਬਹੁਤ ਡਰ ਲੱਗਦਾ ਨਾ ਜੇ ਨੀਚੇ ਨੂੰ ਘੁੰਮ ਕੇ ਆਂਦਾ, ਉਹਦੇ ਬਾਅਦ ਫਿਰ ਰੂਟੀਨ ਬਣ ਜਾਂਦੀ ਹੈ, ਮਤਲਬ ਨਹੀਂ ਆਪਣੀ ਹਾਂ।
Thank you.
ਅਸੀਂ ਤਾਂ ਫਸਟ ਟਾਈਮ ਹੀ ਆਏ ਹਾਂ ਇੱਥੇ, ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਜ਼ਿਆਦਾ।
ਅੱਛਾ, ਤੁਸੀਂ ਆਏ ਵੀ ਕਾਫੀ ਦੂਰ ਹੋ।
ਹਾਂਜੀ, ਦੂਰ ਤੋਂ ਆਏ ਹਾਂਜੀ, ਬਹੁਤ ਅੱਛਾ ਹੈ ਉਰੇ, ਹਾਂਜੀ, ਸਾਰਾ ਕੁਝ ਅੱਛਾ ਹੈ ਜੀ।
ਚਲੋ, ਬਹੁਤ ਵਧੀਆ। ਚਲੋ, thank you so much.
ਬਹੁਤ ਬਹੁਤ thank you ਆਪਕਾ ਵੀ ਜੀ।
So ma'am, ਕੀ ਨਾਮ ਹੈ ਤੁਹਾਡਾ?
मैम, मेरा नाम मनप्रीत वर्मा है।
ਕਿੱਥੋਂ ਦੇ ਆਏ ਹੋ?
जी, मैं कर्णपुर से, पंजोर से हूँ।
ਓਕੇ।
हाँ जी।
ਸੋ ਜੇਕਰ ਫੈਸਟ ਦੀ ਗੱਲ ਕਰੀਏ, ਫੈਸਟ ਤਾਂ ਬਹੁਤ ਸੋਹਣਾ ਲੱਗ ਰਿਹਾ, ਤੇ ਤੁਹਾਨੂੰ ਇੱਥੇ ਕੀ ਖਾਸ ਲੱਗਾ?
मैम, सबसे पहले तो ना यहाँ पे ना सब लेडीज़ों को जो घर बैठती थी, है ना, तो वो पहले से ग्रुप में जॉइन हुई हैं, मतलब कि सेल्फ समूह ग्रुप में जॉइंट हुई हैं। उसके बाद उनको ना अपना घर का काम, मतलब कि अपने घर से बिजनेस स्टार्ट करने का मौका मिला है। और जब से यहाँ पे शॉप्स लगा रही हैं ना, तो उनको ना और भी ज़्यादा है ना उत्साहित जो मतलब कि मिलता है, बढ़ावा मिलता है उनको, उनके बिजनेस को और भी ज़्यादा हौसला मिल रहा है। तो इसकी ये ख़ास वजह है, एक बच्चों को अलग अलग यहाँ पे गतिविधियाँ करवाई जा रही हैं, तो अपना पुराना कल्चर दिखाया जा रहा है, तो ये सबसे ज़्यादा मैटर रखता है, है ना जी, अपने देश के लिए। जो सर ने मोदी सरकार ने चला रखी है योजना ये स्वदेशी, तो ये सबसे ज़्यादा बेस्ट है कि अपने देश का सब चीज़ अपनानी है, बाहर के देश के हमने अपनानी नहीं है।
ਆਪਣੇ ਕਲਚਰ ਨਾਲ ਵੀ ਜੁੜਦੇ ਹਾਂ।
बिल्कुल, अपने कल्चर के साथ जोड़ा जा रहा है। हर एक चीज़ हमारे कल्चर के रिगार्डिंग दिखाई जा रही है यहाँ पे मैम। झूले वगैरह बच्चों के कल मतलब कि मनोरंजन के लिए बहुत कुछ दिखाया गया है। मतलब कि अलग अलग अपने देश की डांस वगैरह अलग अलग दिखाया गया है। मतलब कि पूरा मनोरंजन का है, यहाँ कोई बंदा आके बोर नहीं हो सकता, इतना है।
Thank you so much, ma'am.
It's okay, ma'am.
ਸੋ ਇੱਥੇ ਸਾਡੇ ਨਾਲ ਬਿਊਟੀਫੁਲ ਲੇਡੀਜ਼ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਕਿ ਖਾਸ ਫੈਸਟ ਨੂੰ ਵੇਖਣ ਆਏ ਆ। ਸੋ ਮੈਮ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਯਸ਼ਵਿੰਦਰ ਕੌਰ, ਚੰਡੀਗੜ੍ਹ ਤੋਂ ਆਏ ਹਾਂ ਅਸੀਂ।
ਤੁਸੀਂ ਵੀ ਸਾਰੇ ਨਾਲ ਹੀ?
ਹਾਂਜੀ, ਪਰਮਜੀਤ।
ਹਰਪ੍ਰੀਤ ਕੌਰ। ਤੁਹਾਡਾ? ਭਵਨੂਰ। ਕੈਮਰੇ ਦੇ ਪਿੱਛੇ ਤੇ ਕਿਵੇਂ ਦਾ ਲੱਗ ਰਿਹਾ ਫੈਸਟ ਜੇਕਰ ਗੱਲ ਕਰੀਏ ਤਾਂ?
ਕਾਫੀ ਵਧੀਆ ਲੱਗਿਆ, ਵੈਰਾਈਟੀ ਵੀ ਕਾਫੀ ਹੈ ਇੱਥੇ, ਅੱਛਾ ਲੱਗਿਆ ਕਾਫੀ।
ਓਕੇ।
ਹਾਂਜੀ, ਬਹੁਤ ਅੱਛਾ ਲੱਗਿਆ ਜੀ। ਹਾਂਜੀ।
ਬਹੁਤ ਵਧੀਆ ਜੀ।
ਸ਼ਾਪਿੰਗ ਕੀਤੀ ਹੈ ਕੁਝ?
ਹਾਂਜੀ, ਹਲੇ ਇੱਕ ਸੂਟ ਲਿੱਤਾ, ਮਤਲਬ ਕਿ ਰੀਜ਼ਨੇਬਲ ਰੇਟ ਹੈ। ਹਾਂਜੀ, ਵਧੀਆ ਲੱਗਿਆ। ਹਲੇ ਹੋਰ ਦੇਖ ਰਹੇ ਹਾਂ, ਬਾਕੀ ਅੱਗੇ ਸਟੋਲਸ ਕਲਚਰ ਤੋਂ ਰਿਲੇਟਡ ਵੀ ਕਾਫੀ ਕੁਝ ਹੈ ਬੱਚਿਆਂ ਨੂੰ ਦੇਖਣ ਲਈ, ਮਤਲਬ ਕਾਫੀ ਵਧੀਆ ਲੱਗਿਆ। ਹਾਂਜੀ।
ਬੱਚਿਆਂ ਦਾ ਭੰਗੜਾ ਵੀ ਦੇਖ ਕੇ ਆਏ ਅਸੀਂ।
ਗਿੱਧਾ ਭੰਗੜਾ ਪੈ ਰਿਹਾ?
ਬਹੁਤ ਅੱਛਾ ਪੈ ਰਿਹਾ ਸੀ, ਹਾਂਜੀ।
ਅੱਛਾ, ਤੇ ਇਸ ਤੋਂ ਇਲਾਵਾ ਜੇਕਰ ਆਪਾਂ ਖਾਣ ਪੀਣ ਦੀਆਂ ਚੀਜ਼ਾਂ ਦੇਖੀਏ, ਉਹ ਵੀ ਟਰਾਈ ਕੀਤੀਆਂ, ਕਿਵੇਂ ਦੀਆਂ ਲੱਗੀਆਂ?
ਪਾਪੜ ਖਾਏ ਸੀ ਬੱਚਿਆਂ ਨੇ।
ਤੁਹਾਨੂੰ ਕੀ ਵਧੀਆ ਲੱਗਾ?
ਸਭ ਕੁਝ ਹੀ ਵਧੀਆ, ਸੂਟ ਵੀ ਵਧੀਆ ਲੱਗੇ।
ਅੱਛਾ, ਝੂਲੇ ਵੀ ਲੱਗੇ? ਝੂਲੇ ਲਏ?
ਨਹੀਂ ਜੀ, ਹਜੇ ਨਹੀਂ।
ਗਏ ਨੀ, ਪਹੁੰਚੇ ਨਹੀਂ ਹਲੇ।
ਪਹੁੰਚਣਾ ਹੈ।
ਹਾਂਜੀ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਗੱਲਬਾਤ ਕਰਨ ਲਈ। Thank you.
Okay, thank you.
Thank you so much.